ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੁਪੱਟੇ ਤੇ ਲੈਸ ਲਾਉਣੀ ਦੱਸਦੇ ਹਾਂ। ਦੇਖੋ, ਅਸੀਂ ਲਾਈ ਹੈ, ਦੇਖੋ ਇਹ ਕੰਨੀ ਵਾਲਾ ਪਾਸਾ, ਇਹ ਦੁਪੱਟਾ ਅਸੀਂ ਪਹਿਲਾਂ ਪੇਂਟ ਕੀਤਾ ਸੀ। ਦੇਖੋ, ਅਸੀਂ ਇਹ ਇਹ ਜਾਂ ਕਮੀਜ਼ ਹੈ ਤੇ ਉਹੀ ਅਸੀਂ ਇਹ 'ਤੇ ਰੀਲ ਨਾਲ ਲੈਸ ਲਾਈ ਹੈ। ਠੀਕ ਹੈ, ਇਸ ਤਰ੍ਹਾਂ ਅਸੀਂ ਅੱਧੇ ਤੋਂ ਵੱਧ ਲਾ ਲਈ ਹੈ ਰੀਲ ਲੈਸ ਕੰਨੀ ਤੇ। ਤੇ ਅੱਗੇ ਤੁਹਾਨੂੰ ਇਹ ਦੱਸਦੇ ਹਾਂ ਲਾਉਣੀ। ਵੀਡੀਓ ਨੂੰ ਵੇਖਣ ਐਂਡ ਤੱਕ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਜੇ ਤੁਸੀਂ ਵੀ ਸੂਟ ਪੇਂਟ ਕਰਵਾਉਣਾ ਹੋਵੇ ਜਾਂ ਦੁਪੱਟਾ ਪੇਂਟ ਕਰਵਾਉਣਾ ਹੋਵੇ, ਆਰਡਰ ਕਰ ਸਕਦੇ ਹੋ। ਚਾਦਰ ਪੇਂਟ ਕਰਵਾਉਣੀ ਹੋਵੇ, ਇਹ ਦੁਪੱਟਾ ਅਸੀਂ ਪੇਂਟ ਕੀਤਾ ਸੀਗਾ, ਫੁੱਲ ਵੈਲ ਦਾ ਦੁਪੱਟਾ ਦੇਖੋ। ਤੇ ਜਿਵੇਂ ਆਪਾਂ ਕੱਟ ਵਰਕ ਕੀਤਾ ਹੁੰਦਾ ਕੰਨੀ ਤੇ, ਆਪਾਂ ਇਸ ਤਰੀਕੇ ਨਾਲ ਕੀਤਾ ਦੇਖੋ। ਤੇ ਹੁਣ ਤੁਹਾਨੂੰ ਬਣਾਉਣੀ ਦੱਸਦੇ ਹਾਂ ਲੈਸ। ਤੇ ਜੇ ਤੁਸੀਂ ਵੀ ਪੇਂਟ ਕਰਵਾਉਣਾ ਹੋਵੇ ਚਾਦਰਾਂ ਜਾਂ ਸਿਰਹਾਣੇ, ਤੁਸੀਂ ਆਰਡਰ ਕਰ ਸਕਦੇ ਹੋ। ਸੂਟ, ਦੁਪੱਟੇ ਪੇਂਟ ਕਰਵਾਉਣੇ ਹੋਣ ਤਾਂ ਕਰਵਾ ਸਕਦੇ ਹੋ। ਕੋਈ ਮੋਟਾ ਨਹੀਂ ਹੈ, ਦੇਖੋ ਸੌਫਟ ਹੈ ਜਮਾਂ ਬਿਲਕੁਲ। ਚਲੋ ਜੀ, ਆਪਾਂ ਬਣਾਉਣਾ ਦੱਸਦੇ ਹਾਂ ਤੁਹਾਨੂੰ ਤੇ ਸੂਟ ਪੇਂਟ ਕਰਵਾਉਣਾ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ, ਇਹ ਆਪਾਂ ਰੀਲ ਲਈ ਹੈ ਤੇ ਆਪਾਂ ਕਰੋਸ਼ੀਆ ਲਿਆ ਬਰੀਕ ਵਾਲਾ ਦੇਖੋ। ਤੇ ਹੁਣ ਤੁਹਾਨੂੰ ਇਹ ਬਣਾਉਣਾ ਦੱਸਦੇ ਹਾਂ। ਜਦੋਂ ਅਸੀਂ ਇਹ ਸ਼ ਇਹਨੂੰ ਵੀ ਬਣਾਉਣੋਂ ਹਟ ਜਾਂਦੇ ਹਾਂ ਤਾਂ ਅਸੀਂ ਇਸ ਤਰੀਕੇ ਨਾਲ ਧਾਗਾ ਰੀਲ ਵਿੱਚ ਦੀ ਕੱਢ ਦਿੰਦੇ ਹਾਂ। ਦੇਖੋ, ਫਿਰ ਇਹ ਉੱਧੜਦੀ ਨਹੀਂ ਗੀ, ਨਹੀਂ ਤਾਂ ਇਹ ਉੱਧੜ ਜਾਂਦੀ ਹੈ। ਆਪਾਂ ਬਣਾਉਣਾ ਰੱਖ, ਜਦੋਂ ਬਣ ਕੇ ਤਿਆਰ ਹੋ ਗਿਆ ਨਾ, ਫਿਰ ਵੀ ਅਸੀਂ ਤੁਹਾਨੂੰ ਦੱਸਾਂਗੇ। ਅੱਜ ਸਾਡੇ ਕੋਲੇ ਨਾ ਵੀ ਸਾਡਾ ਮਨ ਜਿਹਾ ਹੀ ਕੀਤਾ ਊਂ ਵੀ ਇਹ ਲੈਸ ਬਣਾ ਲੈਂਦੇ ਹਾਂ ਤੇ ਸਾਰਾ ਬਣਨ 'ਤੇ ਤਾਂ ਟਾਈਮ ਲੱਗੂਗਾ, ਕਿਉਂਕਿ ਵਿੱਚ ਤੇ ਅਸੀਂ ਪੇਂਟ ਕਰਨ ਲੱਗ ਜਾਂਦੇ ਹਾਂ। ਇਹ ਆਪਾਂ ਦੋ ਬਣਾਈਆਂ ਚੈਨਾਂ ਤੇ ਹੁਣ ਆਪਾਂ ਡਬਲ ਕਰੋਸ਼ੀਆ ਬਣਾਉਣਾ। ਦੇਖੋ, ਇੰਨਾ ਕੁ ਸਾਲਾਂ ਲੈ ਕੇ ਹੁਣ ਆਪਾਂ ਚਾਰ ਚੈਨਾਂ ਬਣਾਉਣੀਆਂ, ਦੋ, ਤਿੰਨ, ਚਾਰ। ਤੇ ਆਪਾਂ ਜਿਹੜਾ ਉਹ ਉਤਲੀਆਂ ਚੈਨਾਂ ਚੈਨ ਆ, ਉਹਦੇ ਵਿੱਚ ਦੀ ਆਪਾਂ ਸਿੰਗਲ ਕਰੋਸ਼ੀਆ ਬਣਾ ਲੈਣਾ। ਦੇਖੋ, ਹੁਣ ਆਪਾਂ ਇਹ ਜਿਹੜਾ ਡਬਲ ਕਰੋਸ਼ੀਆ ਬਣਾਇਆ ਸੀ, ਇਹ 'ਚ ਸਿੰਗਲ ਕਰੋਸ਼ੀਆ ਬਣਾਉਣਾ। ਇੱਕ, ਦੋ, ਤਿੰਨ। ਤੇ ਹੁਣ ਆਪਾਂ ਜਿੱਥੇ ਆਪਾਂ ਡਬਲ ਕਰੋਸ਼ੀਆ ਬਣਾਇਆ ਸੀਗਾ ਵੀ ਕੱਢਿਆ ਸੀ, ਉੱਥੇ ਹੀ ਆਪਾਂ ਇੱਕ ਸਿੰਗਲ ਕਰੋਸ਼ੀਆ ਬਣਾ ਦੇਣਾ। ਦੇਖੋ, ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਣਾ। ਬਹੁਤ ਹੀ ਸੌਖਾ। ਜੇ ਤੁਸੀਂ ਮੁੱਲ ਦੀ ਲਿਆ ਕੇ ਲਾਉਂਗੇ, ਕਿੰਨੀਆਂ ਮਹਿੰਗੀਆਂ ਆਉਂਦੀਆਂ ਲੈਸਾਂ ਵੀ। ਇਸ ਤਰ੍ਹਾਂ ਤੁਸੀਂ, ਅਸੀਂ ਇਹ ਵੀਹ ਰੁਪਇਆਂ ਦੀ ਰੀਲ ਲਿਆਏ ਸੀ, ਹੁਣ ਇਹ ਪੱਚੀਆਂ ਦੀ ਹੋ ਗਈ ਹੈ। ਹੁਣ ਆਪਾਂ ਇੱਥੇ ਡਬਲ ਕਰੋਸ਼ੀਆ ਬਣਾ ਲੈਣਾ, ਫਿਰ ਆਪਾਂ ਚਾਰ, ਦੋ, ਤਿੰਨ, ਚਾਰ ਚੈਨਾਂ ਬਣਾਉਣੀਆਂ। ਹੁਣ ਆਪਾਂ ਇੱਥੇ ਸਿੰਗਲ ਕਰੋਸ਼ੀਆ। ਹੁਣ ਆਪਾਂ ਜਿਹੜਾ ਇਹ ਡਬਲ ਕਰੋਸ਼ੀਆ ਬਣਾਇਆ ਸੀ, ਇਹਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ ਬਣਾਉਣਾ। ਦੇਖੋ, ਇੱਕ, ਦੋ, ਤਿੰਨ। ਤੇ ਹੁਣ ਆਪਾਂ ਇੱਥੇ ਸਿੰਗਲ ਕਰੋਸ਼ੀਆ ਬਣਾ ਲਾਂਗੇ। ਬਣਾਉਣਾ ਵੀ ਬਹੁਤ ਹੀ ਸੌਖਾ ਤੇ ਡਿਜ਼ਾਈਨ ਵੀ ਬਹੁਤ ਹੀ ਸੌਖਾ। ਇੱਕ ਬਣਾ ਕੇ ਹੋਰ ਦੱਸਦੇ ਹਾਂ ਤੁਹਾਨੂੰ। ਹੁਣ ਆਪਾਂ ਦੋ ਚੈਨਾਂ ਬਣਾ ਲੈਣੀਆਂ। ਹੁਣ ਆਪਾਂ ਡਬਲ ਕਰੋਸ਼ੀਆ ਬਣਾ ਲੈਣਾ। ਇਹਨੂੰ ਤੁਸੀਂ ਕਿਸੇ ਵੀ ਦੁਪੱਟੇ 'ਤੇ ਬਣਾ ਸਕਦੇ ਹੋ, ਸਪੂਨ ਦੇ ਤੇ, ਚਲੂਨ ਦੇ ਤੇ, ਕਿਸੇ 'ਤੇ ਬਣਾ ਸਕਦੇ ਹੋ। ਹੁਣ ਆਪਾਂ ਚਾਰ ਚੈਨਾਂ ਬਣਾਉਣੀਆਂ। ਦੇਖੋ, ਇੱਕ, ਦੋ, ਤਿੰਨ, ਚਾਰ। ਹੁਣ ਆਪਾਂ ਇੱਥੇ ਸਿੰਗਲ ਕਰੋਸ਼ੀਆ ਬਣਾਉਣਾ। ਇੱਕ, ਦੋ, ਤਿੰਨ। ਤੇ ਹੁਣ ਆਪਾਂ ਇਸ ਜਗ੍ਹਾ ਸਿੰਗਲ ਕਰੋਸ਼ੀਆ ਬਣਾ ਕੇ ਅਟੈਚ ਕਰ ਦੇਣਾ। ਦੇਖੋ, ਇਸੇ ਤਰ੍ਹਾਂ ਤੁਸੀਂ ਬਣਾਉਂਦੇ ਜਾਇਓ, ਤੁਹਾਡਾ ਡਿਜ਼ਾਈਨ ਲੈਸ ਬਣ ਕੇ ਤਿਆਰ ਹੋ ਜੂਗੀ। ਜਦੋਂ ਆਪਾਂ ਚਾਰ ਚੁਫੇਰੇ ਬਣਾ ਲਈ, ਫਿਰ ਤੁਹਾਨੂੰ ਅਸੀਂ ਇਹ ਦਿਖਾਵਾਂਗੇ ਕਿਸ ਤਰ੍ਹਾਂ ਦਾ ਲੱਗਦਾ ਦੁਪੱਟਾ। ਇਹਨੂੰ ਬਣਨ 'ਤੇ ਟਾਈਮ ਲੱਗੂਗਾ, ਜਦੋਂ ਸਾਨੂੰ ਟਾਈਮ ਮਿਲੂਗਾ ਅਸੀਂ ਉਦੋਂ ਹੀ ਬਣਾਇਆ ਕਰਾਂਗੇ। ਜਦੋਂ ਹੋਰ ਕੰਮ ਹੋਇਆ ਕਰੂਗਾ ਫਿਰ ਅਸੀਂ ਉਹ ਕੰਮ ਕਰਿਆ ਕਰਾਂਗੇ, ਜਦੋਂ ਵਿਹਲਾ ਟਾਈਮ ਹੋਇਆ ਕਰੂ ਉਦੋਂ ਹੀ ਬਣਾਇਆ ਕਰਾਂਗੇ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਸੂਟ ਦੁਪੱਟੇ ਪੇਂਟ ਕਰਵਾਉਣੇ, ਚਾਦਰਾਂ ਪੇਂਟ ਕਰਵਾਉਣੀਆਂ ਤਾਂ ਔਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।